ਰ ਉਹੜਾ ਇਹ ਇੱਥੋਂ ਸ਼ੁਰੂ ਹੋ ਕੇ 25 ਕਿਲੋਮੀਟਰ ਦੂਰ ਚਗਾਵਾ ਬੜੀਏ ਕੇ ਤੱਕ ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਦੀ ਜਾਂਦਾ ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹਦਿਆ ਬਹੁਤ ਆਪਣੇ ਹਿੱਸਾ ਦਾ ਇਲਾਕਾ ਵੈਸੇ ਵੀ ਆਪਣਾ ਹੀ ਆ ਅਟਾਦੀ ਤੱਕ ਇਹ ਬਣਨੀ ਆ ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ ਸ਼ਹਿਰ ਵਾਸੀ ਬੜਾ ਤੇਜ਼ ਦੇ ਕਹਿੰਦੇ ਸੀਗੇ ਤੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ ਮੇਰੇ ਨਾਲ ਚੀਫ ਸਾਹਿਬ ਸਾਡੇ ਐਸ.ੀ. ਸਾਹਿਬ ਇੰਦਰਜੀਤ ਸਿੰਘ ਓੜੀ ਸਾਡੇ ਵਿਆਜ ਸ਼ਰਮਾ ਜੀ ਐਕਸੀਅਨ ਐਸ.ਡੀ.ਓ ਸਾਹਿਬ ਮੱਤਿਆ ਮੱਤੇ ਨੰਗਲ ਜੀ ਸਾਰੇ ਅਫਸਰ ਆਏ ਆ ਅੱਗੇ ਜਿਹੜਾ ਮਾਲ ਮਤਲਬ ਲੱਥ ਰਿਹਾ ਉਦੇ ਅਸੀਂ 3 ਮਹੀਨਿਆਂ ਦੇ ਵਿੱਚ 3 ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦੇਵਾਂਗੇ 3 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰੋਡ ਜਿਹੜੀ ਆ ਇਹ ਬੰਦ ਰੋਡ ਬਣ ਜੂਗੀ ਜੋ ਵਾਦਾ ਅਜਨਾਲੇ ਦੇ ਲੋਕਾਂ ਦਾ ਕੀਤਾ ਸੀਗਾ ਐਲੈਕਸ਼ਨ ਤੋਂ ਪਹਿਲਾਂ ਕਿ ਚਾਰ ਸ਼ਵੇਰੇ ਅਜਨਾਲੇ ਦੇ ਜਿਹੜੀਆਂ ਸੜਕਾਂ ਇਹ ਬੰਦ ਬਣਾਵਾਂਗੇ ਦੇਲਾ ਰੋਡ ਵੀ ਠੀਕ ਹੋ ਗਈ ਆ ਫਤੇਗੜ ਚੂੜੀਆਂ ਰੋਡ ਵੀ ਠੀਕ ਹੋ ਗਈ ਆ ਤੇ ਇਹ ਰਹਿ ਗਈ ਸੀਗੀ ਇਹ ਵੀ ਅੱਜ ਸ਼ੁਰੂ ਹੋ ਗਈ ਅਗਲੇ 3 ਮਹੀਨਿਆਂ ਦੇ ਵਿੱਚ ਇਹ ਬੰਦ ਜਿਹੜੀ ਬਣ ਜੂਗੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦਿਆਂ ਥੋੜੀ ਜੀ ਪ੍ਰੋਬਲਮ ਆਊਗੀ ਵਿਗਨ ਪਊਗਾ ਆਵਾਜ਼ਾਈ ਦੇ ਵਿੱਚ ਕਈ ਕੁਝ ਹੋਊਗਾ ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ ਜਿੰਦਾ ਉਹਨਾਂ ਸੜਕਾਂ ਦਾ ਹੋਇਆ ਜਿੱਦਾਂ ਉਦੋਂ ਸੜਕਾਂ ਵਧੀਆ ਬੜੀਆਂ ਇਦਾਂ ਦੀਆਂ ਆਪਾਂ ਇਦਾਂ ਬਣਾਉਣੀਆਂ ਜਿੱਥੇ ਕਿਤੇ ਨਾਲਾ ਦੂਦਾ ਬਣਨਾ ਆਪ ਸਾਇਦਨ ਸਹਿਯੋਗ ਕਰਨਾ ਚਾਹੀਦਾ ਸੋ ਜਿਹੜਾ ਅਸੀਂ ਵਾਦਾ ਕੀਤਾ ਸੀ ਵੋਟਾਂ ਲੈਣ ਲਈ ਉਹ ਵਾਦੇ ਅਸੀਂ ਜੜਿਆ ਉਹ ਪੂਰੇ ਕਰਦੇ ਅਜੇ ਨਾਲੇ ਸ਼ਹਿਰ ਦੇ ਵਿੱਚ ਕੰਮ ਰਹਿਦਾ ਕੁਝ ਉਹ ਵੀ ਕੰਮ ਜਿਹੜਾ ਜਲਦੀ 9 ਕਰੋੜ ਰੁਪਇਆ ਜਿਹੜਾ ਮੇਰੇ ਖਿਆਲ ਅਗਲੇ ਵੀਕਸ ਆ ਜਾਊਗਾ ਕੋਟ ਲੱਗਿਆ ਸੀਗਾ ਉਹ ਲੱਗ ਗਿਆ ਤਾਂ ਸ਼ਾਇਦ ਦਾ ਕੰਮ ਵੀ ਜਿਹੜਾ ਪੂਰਾ ਹੋ ਜਾਊਗਾ ਇਸ ਕਰਕੇ ਅੱਜ ਜਿਹੜਾ ਅਸੀਂ ਆਏ ਕਤਸਬ ਕਿੰਨੇ ਦਹਾਕੇ ਆ ਬਾਅਦ ਜਿਹੜਾ ਇਹ ਬਣਨ ਜਾ ਰਹੀ ਹੈ ਲੋਕਾਂ ਦੀ ਬੜੀ ਖੁਆਇਸ਼ ਸੀ ਕਿਉਂਕਿ ਰੋਜ਼ ਜਿਹੜੀਆਂ ਖਬਰਾਂ ਸਾਹਮਣੇ ਹੁੰਦੀਆਂ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਦਾ ਕੇ ਜਿਹੜਾ ਬਹੁਤ ਜ਼ਿਆਦਾ ਬੁਰਾ ਆ ਰਿਹਾ ਲੋਕ ਡਿੱਗਦੇ ਸੀਗੇ ਦੇਖੋ ਮिन्नੂ ਤਾਂ ਜੋ ਪਤਾ ਕਿ 25 ਸਾਲ ਹੋ ਗਏ ਆ ਤੁਸੀਂ ਵੀ ਇੱਥੇ ਰਹਿੰਦੇ ਹੋ 25 ਸਾਲ ਚ ਪਹਿਲੀਆਂ ਸਰਕਾਰਾਂ ਨੇ ਕਾਂਗਰਸ ਅਕਾਲੀਆਂ ਨੇ ਨਾ ਛੜਕਾਂ ਲ ਧਿਆਨ ਦਿੱਤਾ ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਨਾਲ ਸਰਕਾਰੀ ਸਕੂਲਾਂ ਨਾਲ ਕਿਤੇ ਕੋ ਧਿਆਨ ਨਹੀਂ ਦਿੱਤਾ 25 ਸਾਲਾਂ ਬਾਅਦ ਇਹ ਨਾਲ ਦੀਆਂ ਛੜਕਾਂ ਦੀ ਸੁਣੀ ਗਈਆਂ ਔਰ ਤੁਸੀਂ ਦੇਖਿਓ ਜਿੱਦਾਂ ਇਦੋਂ ਲੋਕ ਆਉਂਦੇ ਆ ਇਦੋਂ ਆਉਂਦੇ ਆ ਇਹ ਵੀ ਜਿੱਦਾਂ ਸੜਕ ਕੰਪਲੀਟ ਹੋ ਗਈ ਉਹਦਾ ਜਿੰਨੇ ਐਕਸੀਡੈਂਟ ਇਹ ਸੜਕ ਤੇ ਹੋਏ ਕਈ ਲੋਕਾਂ ਵਿਚਾਰਿਆਂ ਦੀ ਮੌਤ ਹੋ ਗਈਆਂ ਮੈਂ ਖੁਦ ਅਫਸੋਸ ਕਰਨ ਜਾਂਦਾ ਰਿਆਂ ਪਰ ਕਿਹਦੇ ਕੰਨਾਂ ਤੇ ਜੂ ਨਹੀਂ ਸੜਕੀ ਹੁਣ ਜਦੋਂ ਸਰਕਾਰ ਆਪਣੀ ਆਈ ਆ ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀਡਬਲ ਡੀ ਦੇ ਮੰਤਰੀ ਆ ਉਹਨਾਂ ਨੂੰ ਵੀ ਕਹਿ ਕੇ ਇਟਕੋ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਆ ਸਮਝੋ ਮੇਰਾ ਅੰਦਾਜ਼ਾ ਹੈ ਕਿ 25 ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰਦੇ ਜਲੰਧਰ ਜਿਹੜੀ ਐ ਇਸ ਵੇਲੇ ਜਿੱਤ ਹੋਈ ਆ ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਸ਼ਨ ਪੂਰਾ ਨਹੀਂ ਮਨਾ ਕੇ ਆਏ ਵਿੱਚੋਂ ਛੱਡ ਕੇ ਕੰਮ ਕਰਾਉਣ ਪਹਿਲਾਂ ਆ ਕੇ ਕਿਉਂਕਿ ਕੰਮ ਕੰਮ ਨੂੰ ਦਾ ਨਹੀਂ ਨਹੀਂ ਮਿੰਦੂ ਮਤਲਬ ਇਹਦੇ ਕੰਮ ਨਾ ਪਿਆਦਾ ਅਜ ਨਾਲੇ ਦੇ ਲੋਕਾਂ ਨਾ ਪਿਆਦਾ ਉਹ ਵੀ ਖੁਸ਼ੀ ਆ ਸਾਡਾ ਜਸ਼ਨ ਅਸੀਂ ਅਮਸਾ ਦਫ਼ਤਰ ਦੇ ਵਿੱਚ ਕਰਕੇ ਆਏ ਪਰ ਮੈਂ ਮਤਲਬ ਜਿਹੜਾ ਪਹਿਲ ਮੇਦੀ ਜਿਹੜੀ ਆ ਇਹ ਮੇਦੀ ਜਿਹੜੀ ਇਹ ਇੱਕ ਕਦਮ ਭੂਮੀ ਆ ਜ ਨਾਲਾ ਜਿਹੜਾ ਉਹਦੇ ਇੱਥੋਂ ਕਦੇ ਵੀ ਇੱਥੋਂ ਦੇ ਲੋਕਾਂ ਨੂੰ ਅਕਦੋਰ ਨਹੀਂ ਕੀਤਾ ਜਾ ਸਕਦਾ ਮੇਰੇ ਲਈ ਕੰਮ ਜੁੜਦੀ ਹੈ ਕਿ ਪਹਿਲਾਂ ਮੈਂ ਆਪਣੀਆਂ ਛੜਕਾ ਬੜਾਵਾਂ ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਾਈਆਂ ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ 2.5 ਸਾਲ ਦੀਆਂ ਪੰਜਾਬ ਦੇ ਵਿਕਾਸਪੱਖੀ ਨੀਤੀਆਂ ਉਹਨਾਂ ਦੇ ਉੱਤੇ ਇੱਕ ਮੋੜ ਹੈ ਜਿਹੜੇ ਆਪਾਂ ਕੰਮ ਕੀਤੇ ਸੀਗੇ ਉਨਾਂ ਦੇ ਇੱਕ ਬੜੀ ਵੱਡੀ ਲੋਕਾਂ ਦੇ ਮੋੜ ਲਾਇਆ ਜਨਦਰ ਦੀ ਇੱਕ ਪਾਰਟੀ ਜਨਦਰ ਦੀ ਇੱਕ ਪਾਰਟੀ ਕਹਿੰਦੇ ਕਿ ਢੋਲ ਵੀ ਲੈ ਕੇ ਆਈ ਜਾਂਦੇ ਵੀ ਆਡੀ ਜਿੱਤ ਪੱਕੀ ਸਵੇਰੇ ਪਰ ਬਾਅਦ ਚ ਵੇਖਦਾ ਨਹੀਂ ਚੜੇਗੇ ਵਾਪਸ ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਕੇ ਲੋਕਾਂ ਨੂੰ ਉਹ ਲੈ ਕੇ ਆਏ ਸੀ ਕਾਂਗਰਸੀ ਉਹ ਪਤਾ ਬਾਜਵਾ ਤੋਂ ਛਡਣ ਗਏ ਆ ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਨਦਰ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੋ ਛੱਡ ਆਉਣਾ ਤੇ ਅੱਜ ਉਹ ਕਾਂਗਰਸੀ ਗਏ ਹੋਣ ਪ੍ਰਤਾਪ ਬਾਜਵਾ ਨੂੰ ਲੈਣ ਕੰਧੂਆਂ ਦੀ ਸ਼ਮ ਵਿੱਚ ਮੈਂ ਕਹਾਂ ਤੂੰ ਛੱਡੋ ਜਿੰਨਾ ਉਹ ਝੂਠ ਬੋਲਦਾ ਜਿੰਨਾ ਉਹ ੱਪਾ ਲਾਉਂਦਾ ਉਹ ਢੋਲ ਜਿਹੜਾ ਅੱਗੇ-ਅਗੇ ਵੱਜਦਾ ਜਾਂਦਾ ਤੇ ਕੰਧੂਆਂ ਦੀ ਸ਼ਮ ਨੂੰ ਜਾਣਦੇ ਆ ਪ੍ਰਤਾਪ ਆਜਵਾ ਜੀ ਹਾਂ ਮੰਤਰੀ ਸਾਹਿਬ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲੇਗਾ ਬਿਲਕੁਲ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ 27 ਦੀ ਇਲੈਕਸ਼ਨ ਵੀ ਆ ਚਾਂਸ ਜਿਹੜੀਆਂ ਹੋਣੀਆਂ ਹਨ ਜਮਰੀ ਚੋਣ ਜਲਦੀ ਆ ਜਾਣਗੇ ਪਤਾ ਨਹੀਂ ਚੋਣ ਕਮਿਸ਼ਨ ਕਿਦੋਂ ਉਹ ਵੀ ਦਿੱਤਾਗੇ 27 ਦੇ ਵਿੱਚ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾ ਦਾ ਥੱਪੜ ਆ ਵੀ ਲੋਕਾਂ ਦਾ ਚੁਣਿਆ 7 ਏਕੜਾਂ ਦਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਆ ਸਭ ਦੇਖ ਦੀ ਗੱਲ ਉਹਨਾਂ ਨੂੰ ਹੋਰ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ 27 ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ ਚ ਬਣੂਗੀ ਤੁਸੀਂ ਦੇਖੋ ਕੀ ਬਣਦਾ ਤੁਸੀਂ ਵੀ ਇੱਥੇ ਬਹਿ ਵੀ ਇੱਥੇ ਉਹ ਮੰਤਰੀ ਸਾਹਿਬ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਸਟੈਂਡ ਸਪਸ਼ਟ ਹੈ ਕਿ ਨਹੀਂ ਚੱਲਣ ਦੇਾਂਗੇ ਨਾ ਨਾ ਬਿਲਕੁਲ ਗੱਲ ਹੀ ਅਮਰਪਾਲ ਸਿੰਘ ਦੇ ਭਰਾ ਨੂੰ ਪਤਾ ਲੱਗਾ ਫੜਿਆ ਗਿਆ ਉਹਦੇ ਬਾਰੇ ਕੀ ਕਹਿਣਾ ਨਹੀਂ ਮੀਨੂ ਦੇਖੋ ਉਹ ਤਾਂ ਮੈਂ ਵੀ ਨਸ਼ਾ ਦੇ ਦੇਖੋ ਜੀ ਕੋਈ ਵੀ ਕਰਦਾ ਉਹ ਕੋਈ ਕਿਸੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਮਾਨ ਸਾਹਿਬ ਨੇ ਕਿਹਾ ਕਿ 31 ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ ਉਹ ਵੀ ਹੋਣਗੀਆਂ ਅਸੀਂ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਨਸ਼ਾ ਖਤਮ ਕਰਾਂਗੇ ਕੋਈ ਵੀ ਹੋਵੇ ਪੜ ਇਹ ਵੀ ਸੋਚਣਾ ਕੋਈ ਵੀ ਹੋਵੇ ਇਹ ਵੀ ਨਾਲ ਸੋਚਣਾ ਮੂਵੀ ਨਸ਼ਾ ਪਿਛਲੇ 20 25 ਸਾਲ ਤੋਂ ਆਇਆ ਇਹਨੂੰ ਖਤਮ ਕਰਦੇ ਆ ਵੀ ਟਾਈਮ ਲੱਗੂ ਕਹਿੰਦੇ ਜਿਹੜਾ ਬੜੀਆਂ ਡੂੰਘੀਆਂ ਔਰ ਖਤਮ ਕਰਕੇ ਛੱਡਾਂਗੇ ਤੁਸੀਂ ਕਹ ਬਤਾਓ